ਹਰ ਇੱਕ ਘਰ ਦੇ ਵਿੱਚ ਇੱਕ ਨਾਰਮਲ ਜੀ ਬਿਮਾਰੀ ਦੇਖਦੇ ਆ ਜਿਹੜੀ ਬਿਮਾਰੀ ਹੈ ਖਾਂਸੀ ਜ਼ੁਕਾਮ ਤੇ ਰੇਸ਼ਾ ਦੀ ਤੇ ਤੀਸਰੀ ਜਿਹੜੀ ਬਿਮਾਰੀ ਹੈ ਉਹ ਹੈ ਸਾਹ ਫੁੱਲਣ ਦੀ ਹਰ ਘਰ ਦੇ ਵਿੱਚ ਜਿਹੜੀ ਬਿਮਾਰੀ ਇੱਕ ਕਹਿ ਸਕਦੇ ਆ ਨਾਰਮਲ ਹੋ ਚੁੱਕੀ ਹੈ ਅੱਜ ਦੀ ਡੇਟ ਦੇ ਵਿੱਚ ਬੱਚੇ-ਬੱਚੇ ਨੂੰ ਜਿਹੜੀ ਇਹ ਬਿਮਾਰੀ ਹੋ ਰਹੀ ਹੈ ਬੱਚਾ-ਬੱਚਾ ਕਹਿੰਦਾ ਕਿ ਯਾਰ ਮੇਰਾ ਸਾਹ ਫੁੱਲ ਰਿਹਾ ਕਿਉਂਕਿ ਪਹਿਲਾਂ ਦੇ ਜ਼ਮਾਨੇ ਦੇ ਵਿੱਚ ਗੱਲ ਕੀਤੀ ਜਾਵੇ ਬੱਚੇ ਹੁੰਦੇ ਸੀ ਖੇਲ-ਕੁੱਦ ਕਰਦੇ ਸੀਗੇ ਵਧੀਆ ਅੱਜ ਦੀ ਡੇਟ ਦੇ ਵਿੱਚ ਇਹ ਕਹਿ ਸਕਦੇ ਆ ਫੋਨਾਂ ਤੋਂ ਨਹੀਂ ਬੱਚਿਆਂ ਨੂੰ ਫੁਰਸਤ ਤੇ ਜਿਹੜੀ ਇਹ ਬਿਮਾਰੀ ਹੈ ਜਿਹੜੀ ਕਾਫੀ ਵੱਧ ਫੈਲਦੀ ਦਿਖਾਈ ਦੇ ਰਹੀ ਹੈ ਸੋ ਇਸੇ ਅੱਜ ਸਾਰੀ ਬਿਮਾਰੀ ਤੇ ਅੱਜ ਗੱਲਬਾਤ ਕਰਨ ਲਈ ਪਹੁੰਚੇ ਆ ਡਾਕਟਰ ਮੁਕੇਸ਼ ਸ਼ਰਦਾ ਜੀ ਕੋ ਸੋ ਗੱਲਬਾਤ ਕਰਕੇ ਸਾਰਾ ਜਾਨਣਾ ਕਿ ਕੀ ਕਾਰ ਕੈਸਿਕਨ ਜੀ ਮੈਮ ਬਹੁਤ ਬਹੁਤ ਸਵਾਗਤ ਹੈ ਬ੍ਰੇਕਿੰਗ ਨਿਊਜ਼ ਪੰਜਾਬ। ਥੈਂਕ ਯੂ ਸੋ ਮੱਚ ਥੈਂਕ ਯੂ। ਮੈਮ ਕੀ ਕਾਰਨ ਹੋ ਸਕਦੇ ਨੇ ਬਹੁਤ ਜ਼ਿਆਦਾ ਜਿਹੜੀ ਇਹ ਬਿਮਾਰੀ ਫੈਲਦੀ ਵੀ ਹੈ ਹਰ ਘਰ ਦੇ ਵਿੱਚ ਜਿਹੜੀ ਇਹ ਪ੍ਰੋਬਲਮ ਆ ਰਹੀ ਹੈ ਕਿਉਂਕਿ ਕਹਿ ਸਕਦੇ ਕਿ ਨਾਰਮਲ ਜੀ ਬਿਮਾਰੀ ਅੱਜ ਦੀ ਰੇਟ ਦੇ ਵਿੱਚ ਨੂੰ ਆਪਾਂ ਕਹਿੰਦੇ ਆ। ਕੀ ਕਾਰਨ ਹੈ ਕਿਉਂ ਹੁੰਦੀ ਪਈ ਹੈ? ਦੇਖੋ ਜਿਹੜੀ ਜੇ ਬਹੁਤ ਜ਼ਿਆਦਾ ਰੇਸ਼ਾ ਬਲਗਮ ਜੁਕਾਮ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਖਾਂਸੀ ਆ ਜਾਂਦੀ ਹੈ ਇਹ ਚੀਜ਼ਾਂ ਹੈਗੀਆਂ ਸੀਜ਼ਨਲ ਜਦੋਂ ਵੀ ਰਿਤੂ ਪਰਿਵਰਤਨ ਹੁੰਦਾ ਹੈਗਾ ਅਕੋਰਡਿੰਗ ਟੂ ਆਯੁਰਵੇਦਾ ਜਦੋਂ ਮੌਸਮ ਬਦਲਦਾ ਹੈਗਾ ਉਦੋਂ ਕੁਛ ਨਾ ਕੁਛ ਬਾਡੀ ਚ ਤੇ ਬਾਹਰਲੇ এনवायरमेंट ਚ ਚੇਂजेस ਆਂਦੇ ਹੀ ਆਂਦੇ ਹੈਗੇ ਜਿਹਦੇ ਨਾਲ ਆਪਣੀ ਜਿਹੜੀ ਰੋਗ ਪ੍ਰਤੀਰੋਧਕ ਖਸ਼ਮਤਾ ਹੈਗੀ ਉਹ ਬਾਹਰਲੇ ਬੈਕਟੀਰੀਆ ਵਾਇਰਸ ਦੇ ਅਗੇਂਸਟ ਫਾਈਟ ਕਰਦੀ ਹੈ ਤੇ ਜਿਹਦੇ ਨਾਲ ਇਹ ਸਿੰਪਟਮਸ ਜਿਹੜੇ ਹੈਗੇ ਉਹ ਆਂਦੇ ਨੇ ਜਿਵੇਂ ਆਪਾਂ ਨੂੰ ਛਿਕਾ ਆ ਜਾਂਦੀਆਂ ਹੈਗੀਆਂ ਜਾਂ ਆਪਾਂ ਨੂੰ ਜੁਕਾਮ ਹੋ ਜਾਂਦਾ ਹੈ ਆਪਾਂ ਨੂੰ ਖਾਂਸੀ ਹੋ ਜਾਂਦੀ ਹੈ ਇਹ ਇੱਕ ਨਾਰਮਲ ਚੀਜ਼ ਹੈ ਜੇ ਇਹ ਚੀਜ਼ਾਂ ਸਿਰਫ ਉਹ 2-4 ਦਿਨ ਰਹਿ ਕੇ ਆਪਣੇ ਆਪ ਠੀਕ ਹੋ ਜਾਂਦੀਆਂ देन ਦੈਟਸ ਨਾਰਮਲ ਐਂਡ ਫਾਈਨ ਉਹਦੇ ਲਈ ਤੁਹਾਨੂੰ ਕੁਝ ਬਹੁਤ ਜ਼ਿਆਦਾ ਕੁਝ ਕਰਨੇ ਹੀ ਜ਼ਰੂਰਤ ਨਹੀਂ ਆ ਸਿਰਫ ਤੁਸੀਂ ਘਰ ਚ ਹੋਮ ਰੈਮਡੀਜ਼ ਕਰੋ ਗਰਮ ਪਾਣੀ ਪੀਓ ਔਰ ਥੋੜੀ ਜਿਹੀ ਪਾਫ ਲਓ ਤੁਸੀਂ ਉਹਦੇ ਨਾਲ ਹੀ ਠੀਕ ਹੋ ਜਾਓਗੇ ਲੇਕਿਨ ਜੇ ਇਹ ਚੀਜ਼ ਪਰਸਿਸਟ ਕਰਦੀਆਂ ਨੇ ਇੱਕ ਲੰਬਾ ਸਮੇਂ ਲਈ ਹਫਤਾ 10 ਦਿਨ 15 ਦਿਨ ਨਹੀਂ ਠੀਕ ਹੁੰਦੀਆਂ ਔਰ ਤੁਸੀਂ ਕੋਈ ਵੀ ਐਂਟੀਬਾਇਓਟਿਕ ਲੈ ਲੈਂਦੇ ਹੋ ਠੀਕ ਹੋ ਜਾਂਦੀਆਂ ਬਟ ਜਦੋਂ ਉਹਦਾ ਅਸਰ ਖਤਮ ਹੋ ਜਾਂਦਾ ਹੈ ਦੁਬਾਰਾ ਫਿਰ ਹੋ ਜਾਂਦੀ ਹੈ ਫਿਰ ਤੁਹਾਨੂੰ ਇਸ ਚੀਜ਼ ਦੇ ਬਾਰੇ ਵਿੱਚ ਸੋਚਣਾ ਪਏਗਾ ਕਿਉਂਕਿ ਕਿਤੇ ਨਾ ਕਿਤੇ ਤੁਹਾਡੀ ਇਮਿਊਨਿਟੀ ਜਾਂ ਤੁਹਾਡੇ ਲੰਗਸ ਜਿਹੜੇ ਹੈਗੇ ਆ ਜਾਂ ਆਪਣੀ ਬਾਡੀ ਦੀ ਰੋਗ ਪ੍ਰਤੀਰੋਧਕ ક્ષਮਤਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਉਹ ਕਿਤੇ ਨਾ ਕਿਤੇ ਕੰਪਰੋਮਾਈਜ਼ਡ ਹੋ ਰਹੀ ਹੈ ਮਤਲਬ ਉਹ ਆਪਣਾ ਸ਼ਰੀਰ ਉਸ ਲੈਵਲ 'ਤੇ ਸક્ષਮ ਨਹੀਂ ਹੈਗਾ ਕਿ ਉਹ ਬਾਹਰ ਦੇ এনवायरमेंट ਦੇ ਨਾਲ ਜਾਂ ਆਣੇ ਵਾਲੇ ਬੈਕਟੀਰੀਅਲ ਜਾਂ ਵਾਇਰਸ ਦੇ ਅਟੈਕ ਦੇ ਨਾਲੋਂ ਮੁਕਾਬਲਾ ਕਰ ਸਕੇ ਅਚਾਬ ਆਪਾਂ ਇਸ ਚੀਜ਼ ਉੱਤੇ ਆਰਾਮ ਕਿਵੇਂ ਪਾ ਸਕਦੇ ਨੇ ਕਿਉਂਕਿ ਬਹੁਤ ਸਾਰੇ ਦਰਸ਼ਕ ਜਿਹੜੇ ਦੇਖਦੇ ਹੋਣਗੇ ਉਹਨਾਂ ਨੂੰ ਇਹ ਅਗਦੇ ਵਿੱਚ ਗੱਲ ਖਟਕਦੀ ਹੋਏਗੀ ਕਿ ਆਪਾਂ ਕਿਸ ਤਰੀਕੇ ਦੇ ਨਾਲ ਇਹਦੇ ਉੱਤੇ ਆਪਾਂ ਆਰਾਮ ਪਾ ਸਕਦੇ ਹਾਂ ਦੇਖੋ ਇਹ ਤਾਂ ਬਹੁਤ ਸਿੰਪਲ ਜੀ ਚੀਜ਼ ਹੈ ਜੇ ਮਨ ਨੂੰ ਤੁਹਾਨੂੰ ਖਾਂਸੀ ਦੀ ਪ੍ਰੋਬਲਮ ਹੈ ਤਾਂ ਕੁਝ ਨਹੀਂ ਕਰਨੀ ਜ਼ਰੂਰਤ ਹੈ ਹਲ ਜਿਸ ਸ਼ੁਰੂ ਆਤੀ ਹੈਗੀ ਤਾਂ ਤੁਸੀਂ ਸਿਰਫ ਸ਼ਹਿਦ ਦਾ ਸੇਵਨ ਕਰਨਾ ਸ਼ੁਰੂ ਕਰ ਲਓ ਕਾਲੀ ਮਿਰਚ ਉਹਦੇ ਚ ਮਿਕਸ ਕਰ ਲਓ ਜਾਂ ਤੁਸੀਂ ਦਾਲਚੀਨੀ ਦਾ ਪਾਊਡਰ ਮਿਕਸ ਕਰ ਲਓ ਉਹਦੇ ਨਾਲ ਤੁਸੀਂ ਰੋਜ਼ ਸਵੇਰੇ ਸ਼ਾਮ ਇੱਕ ਇੱਕ ਚਮਚ ਜਿਹੜਾ ਹੈਗਾ ਦੇਸੀ ਸ਼ਹਿਦ ਉਹਨੂੰ ਲੈਣਾ ਸ਼ੁਰੂ ਕਰੋ ਖਾਂਸੀ ਜਿਹੜੀ ਹੈ ਤੁਹਾਡੀ ਦੋ ਦਿਨਾਂ ਚ ਉਹਦੇ ਨਾਲ ਹੀ ਠੀਕ ਹੋ ਜਾਏਗੀ ਜੇ ਤੁਹਾਨੂੰ ਜ਼ੁਕਾਮ ਦੀ ਪ੍ਰੋਬਲਮ ਹੈਗੀ ਜਾਂ ਸਨੀਜ਼ਿੰਗ ਹੋ ਰਹੀ ਹੈ ਤਾਂ ਤੁਸੀਂ ਸਿਰਫ ਪਾਫ ਲਓ 2-4 ਮਿੰਟ ਰੋਜ਼ ਸ਼ਾਮ ਨੂੰ ਔਰ ਸਾਰਾ ਦਿਨ ਗਰਮ ਪਾਣੀ ਉਹਦੇ ਨਾਲ ਉਹ ਸਮੱਸਿਆ ਜਿਹੜੀ ਹੈਗੀ ਠੀਕ ਹੋ ਜਾਏਗੀ ਅਗਰ ਲੰਬਾ ਸਮੇਂ ਰਹੇਗੀ ਤਾਂ ਡੈਫੀਨਿਟਲੀ ਤੁਹਾਨੂੰ ਮੈਡੀਸਿਨਸ ਆਯੁਰਵੈਡਿਕ ਮੈਡੀਸਿਨਸ ਦੇ ਵੱਲ ਸੋਚਣਾ ਪਏਗਾ ਕਿਉਂਕਿ ਆਯੁਰਵੈਡਿਕ ਪੈਥੀ ਜਿਹੜੀ ਹੈਗੀ ਇਹ ਇਦਾਂ ਦੀ ਪੈਥੀ ਹੈ ਕਿ ਇਹਦੇ ਨਾਲ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟਸ ਨਹੀਂ ਹੋਏਗਾ ਐਟਲੀਸਟ ਬਾਡੀ ਦੇ ਵਿੱਚ ਅਜਾ ਮੈਂ ਜਿੱਦਾਂ ਕਹਿ ਸਕਦੇ ਇਨਹੇਲਰ ਤੋਂ ਆਪਾਂ ਕਿਸ ਤਰੀਕੇ ਦੇ ਨਾਲ ਛੁਟਕਾਰਾ ਪਾ ਸਕਦੇ ਹਾਂ ਬਿਨਾ ਕਿਸੇ ਸਟੀਰੋਇਡ ਮੈਡੀਸਿਨ ਤੋਂ ਇਨਹੇਲਰ ਇਹ ਜਿਹੜੀ ਸਮੱਸਿਆ ਹੈ ਜਿਹੜੇ ਪੰਪ ਲੈਂਦੇ ਹੈਗੇ ਉਹ ਬੇਸਿਕਲੀ ਬ੍ਰੌਂਕਾਇਲ ਅਸਥਮਾ ਦੀ ਪ੍ਰੋਬਲਮ ਹੋ ਜਾਂਦੀ ਹੈ ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਦਿੱਕਤ ਹੈਗੀ ਉਹ ਇੱਕ ਤਾਂ ਉਹਨਾਂ ਨੂੰ ਇਹ ਬਿਮਾਰੀ ਉਹਨਾਂ ਦੇ ਸਰੀਰ ਦੇ ਵਿੱਚ ਬਹੁਤ ਲੰਬੇ ਟਾਈਮ ਤੋਂ ਜਿਹੜੀ ਹੈਗੀ ਉਹ ਐਗਜ਼ਿਸਟ ਕਰ ਰਹੀ ਹੈ ਉਹਨੂੰ ਛੁਡਾਉਣੇ ਲਈ ਇੱਕ ਪ੍ਰੋਪਰ ਪ੍ਰੋਸੈਸਡ ਟਰੀਟਮੈਂਟ ਹੁੰਦਾ ਹੈਗਾ ਜਿਹਦੇ ਨਾਲ ਉਹਨਾਂ ਦੇ ਸਰੀਰ ਦਾ ਪੂਰੀ ਤਰ੍ਹਾਂ ਸੋਧਨ ਕਰਦੇ ਹਨ ਹੈਗੇ ਆਪਾਂ ਜਿਹਦੇ ਨਾਲ ਜਿੰਨਾ ਵੀ ਕਫ ਜਿਹੜਾ ਹੈਗਾ ਬਾਡੀ ਦੇ ਅੰਦਰ ਐਕਮੂਲੇਸ਼ਨ ਜਿਹਦੀ ਹੋਈ ਹੁੰਦੀ ਹੈ ਜਮਿਆ ਹੁੰਦਾ ਹੈਗਾ ਜਾਂ ਬਾਤ ਰੋਗ ਦੀ ਦੇ ਵਿੱਚ ਅਦਿੱਤਤਾ ਬਹੁਤ ਜ਼ਿਆਦਾ ਹੁੰਦੀ ਹੈਗੀ ਪਹਿਲੇ ਆਪਾਂ ਉਹ ਮੈਡੀਸਿਨਸ ਦੇ ਨਾਲ ਉਸ ਚੀਜ਼ ਨੂੰ ਐਲੀਮੀਨੇਟ ਕਰਦੇ ਹੈਗੇ ਔਰ ਉਹਦੇ ਨਾਲ ਨਾਲ ਜਿਹੜੀ ਆਪਾਂ ਮੈਡੀਸਿਨਸ ਦਿੰਦੇ ਹੈਗੇ ਉਹਦੇ ਨਾਲ ਇਨਹੇਲ ਜੋ ਜਿਹੜਾ ਹੈਗਾ ਬਹੁਤ ਜਲਦੀ ਛੁੱਟ ਜਾਂਦਾ ਉਹਦੀ ਡਿਪੈਂਡੈਂਸੀ ਚਾਹੇ ਤੁਹਾਨੂੰ ਕਿੰਨੀ ਵੀ ਟਾਈਮ ਪੁਰਾਣੀ ਹੋਵੇ ਉਹਦੇ ਤੋਂ ਤੁਸੀਂ ਬਹੁਤ ਛੇਤੀ ਛੁਟਕਾਰਾ ਪਾ ਸਕਦੇ ਜਵਾਬ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਕਿ ਸਾਈਨਸ ਦਾ ਜਿਹੜਾ ਇਲਾਜ ਹੈ ਉਹ ਸਰਜਰੀ ਹੈ ਪਰ ਬਹੁਤ ਸਾਰੇ ਬਹੁਤ ਲੋਕ ਅਜੇ ਵੀ ਹੁੰਦੇ ਨੇ ਕਿ ਜਿਨ੍ਹਾਂ ਨੇ ਸਰਜਰੀ ਵੀ ਕਰਾ ਲਈਤੀ ਹੁੰਦੀ ਹੈ ਪਰ ਉਹਨਾਂ ਨੂੰ ਆਰਾਮ ਨਹੀਂ ਆਉਂਦਾ ਫਿਰ ਉਹ ਕਿਸ ਤਰ੍ਹਾਂ ਹੁੰਦਾ ਦੇਖੋ ਇਸੇ ਕਰਕੇ ਆਯੁਰਵੇਦ ਜਿਹੜਾ ਹੈਗਾ ਇੱਕ ਬੈਸਟ ਸਾਇੰਸ ਮੰਨੀ ਗਈ ਹੈਗੀ ਕਿਉਂਕਿ ਆਯੁਰਵੇਦ ਹਮੇਸ਼ਾ ਬਿਮਾਰੀਆਂ ਦੇ ਰੂਟਸ 'ਚ ਵਰਕ ਕਰਦਾ ਕਿ ਬਿਮਾਰੀ ਕਿੱਥੋਂ ਸਟਾਰਟ ਹੋਈ ਹੈ ਜਿਹੜਾ ਸਾਈਨਸ ਹੈਗਾ ਉਹਦੀ ਅਪੀਅਰੈਂਸ ਹੈਗੀ ਆਪਣੇ ਜਿੰਨੇ ਵੀ ਸਾਈਨਸ ਦੇ ਆ ਪਾਰਟਸ ਹੈਗੇ ਮੈਗਜ਼ਲਰੀ ਬੋਨ ਹੈਗੀਆਂ ਜਾਂ ਕਈ ਵਾਰੀ ਡਾਕਟਰ ਕਹਿੰਦੇ ਨੇ ਕਿ ਤੁਹਾਡੇ ਨੱਕ ਦੀ ਹੱਡੀ ਬਦਗੀ ਆ ਨੀਜ਼ਲ ਪੋਲਿਪ ਹੋ ਗਏ ਜਾਂ ਸਾਹ ਨਹੀਂ ਆ ਰਿਹਾ ਨੱਕ ਬੰਦ ਹੋ ਗਿਆ ਤਾਂ ਜ਼ਿਆਦਾਤਰ ਸਾਈਨਸ ਦੀ ਸਰਜਰੀਜ਼ ਰეკਮੈਂਡ ਕਰਦੇ ਹੈਗੇ ਜੀ ਆਯੁਰਵੇਦ ਦੇ ਵਿੱਚ ਇਹ ਸਿਰਫ ਸਥਾਨ ਹੈਗੇ ਕਿ ਇਹ ਜਿਹੜੀ ਬਿਮਾਰੀ ਹੈ ਇਹ ਤੁਹਾਨੂੰ ਇਹਨਾਂ ਸਥਾਨਾਂ 'ਚ ਨਜ਼ਰ ਆ ਸਕਦੀ ਹੈ ਲੇਕਿਨ ਉਹਦਾ ਜਿਹੜਾ ਐਕਚੁਅਲੀ ਕਾਰਨ ਹੈ ਕਿ ਉਹ ਸਟਾਰਟ ਕਿੱਥੋਂ ਹੋਈ ਹੈ ਉਹ ਅਕੋਰਡਿੰਗ ਟੂ ਆਯੁਰਵੇਦ ਆ ਇਹ ਬਿਮਾਰੀ ਸਟਾਰਟ ਹੁੰਦੀ ਹੈਗੀ ਸਟਮਕ ਤੋਂ ਆਮਾਸ਼ੇ ਤੋਂ ਪੇਟ ਤੋਂ ਸਟਾਰਟ ਹੁੰਦੀ ਹੈ ਤੇ ਜਦੋਂ ਆਯੁਰਵੇਦ ਹੀ ਆਪਾਂ ਚੀਜ਼ ਦਾ ਟਰੀਟਮੈਂਟ ਕਰਦੇ ਹੈਗੇ ਤਾਂ ਆਪਾਂ ਜਿਹੜਾ ਕਫ ਜੰਮਿਆ ਹੋਇਆ ਉਹਨੂੰ ਤਾਂ ਡਾਈਲੂਟ ਕਰਦੇ ਹੀ ਹੈਗੇ ਲੇਕਿਨ ਆਪਾਂ ਮੂਲ ਥਾਂ ਦੀ ਚਿਕਿਤਸਾ ਜ਼ਿਆਦਾ ਕਰਦੇ ਨੇ ਮਤਲਬ ਪੇਟ ਦੀ ਚਿਕਿਤਸਾ ਇਹਦੇ ਚ ਜ਼ਿਆਦਾ ਕਰਦੇ ਨੇ ਇਸੇ ਕਰਕੇ ਇਦਾਂ ਹੁੰਦਾ ਹੈ ਕਿ ਤੁਸੀਂ ਜਿੰਨੀ ਵਰਜੀ ਬਰੀ ਸਾਈਨਸ ਦਾ ਆਪਰੇਟ ਕਰਾ ਲਓ ਉਹ बार-बार ਰੀਅਕਰੈਂਸ ਆਂਦੀ ਹੈ ਆਂਦੀ ਇਸੇ ਕਰਕੇ ਹੈਗੀ ਕਿਉਂਕਿ ਉਹ ਉਹਦਾ ਰੂਟਸ ਰੂਟ ਜਿਹੜੀ ਪਲੇਸ ਹੈਗੀ ਉਹ ਨਹੀਂ ਹੈਗੀ ਉਹ ਤੁਹਾਡਾ ਪੇਟ ਹੈਗਾ ਅੱਛਾ ਮੈਂ ਆਪਾਂ ਇੱਕ ਚੀਜ਼ ਆਪਾਂ ਹੋਰ ਦੇਖਦੇ ਕਿਉਂਕਿ ਚਲੋ ਮੈਂ ਆਪਣੇ ਉੱਤੇ ਹੀ ਗੱਲ ਲੈ ਲੈਂਦਾ ਵਾ ਗਰਮੀ ਸਰਦੀ ਹੋਵੇਗਾ ਹਮੇਸ਼ਾ ਜਦੋਂ ਵੀ ਮੌਸਮ ਚੇਂਜ ਹੁੰਦਾ ਤੇ ਇੱਕ ਰੇਸ਼ਾ ਜ਼ੁਕਾਮ ਦੀ ਜਿਹੜੀ ਅਜਹੀ ਬਿਮਾਰੀ ਹੈ ਨੋਰਮਲ ਜੀ ਮੈਨੂੰ ਵੀ ਹੁੰਦੀ ਹੈ ਲੋਕਾਂ ਨੂੰ ਵੀ ਹੁੰਦੀ ਹੈ ਪਰ ਜਦੋਂ ਡਾਕਟਰ ਕੋਲੇ ਜਾਂਦੇ ਆ ਤਾਂ ਡਾਕਟਰ ਦਾ ਕਹਿਣਾ ਇਹ ਹੁੰਦਾ ਕਿ ਮੌਸਮ ਚੇਂਜ ਹੋ ਰਿਹਾ ਹੈ ਅਲਰਜੀ ਦੇ ਕਾਰਨ ਜਿਹੜੀ ਇਹ ਸਾਨੂੰ ਜਿਹੜੀ ਬਿਮਾਰੀ ਫੈਲਦੀ ਪਈ ਹੈ ਕਿ ਵਾਇਰਲ ਆ ਹੋ ਜਾਏਗਾ ਠੀਕ ਪਰ ਕਈਆਂ ਨੂੰ ਜਿਹੜਾ ਹੈ ਮੌਸਮ ਤੋਂ ਬਾਅਦ ਵੀ ਜੇ ਕਹਿ ਸਕੀਏ ਮੌਸਮ ਚੇਂਜ ਹੋਣ ਤੋਂ ਪਹਿਲਾਂ ਵੀ ਜਿਹੜੀ ਇਹ ਬਿਮਾਰੀ ਹੈ 24 ਘੰਟੇ ਜਿਹੜੀ ਕਹਿ ਸਕਦੇ ਆ 24 7 ਇਹ ਬਿਮਾਰੀ ਰਹਿੰਦੀ ਹੈ ਬਿਲਕੁਲ ਅੱਜ ਕੱਲ ਦਾ ਲਾਈਫ ਸਟਾਈਲ ਬਹੁਤ ਜ਼ਿਆਦਾ ਚੇਂਜ ਹੋ ਗਿਆ ਪਹਿਲੇ ਪਹਿਲੇ ਤਾਂ ਇਹ ਸਿਰਫ ਸੀਜ਼ਨਲ ਹੁੰਦਾ ਸੀ ਕਿ ਜਦੋਂ ਮੌਸਮ ਬਦਲਦਾ ਰਤੂ ਪਰਿਵਰਤਨ ਹੁੰਦਾ ਉਦੋਂ ਹੀ ਹੁੰਦਾ ਸੀ ਜੇ ਅਗਰ ਤੁ ਬਲੀ ਤਾਂ ਨੋਰਮਲ ਹੈਗਾ ਜੇ ਤੁਹਾਨੂੰ ਹਮੇਸ਼ਾ ਹੀ ਪ੍ਰਲੌਂਗਡ ਰਹਿੰਦੀ ਹੈ ਬਿਮਾਰੀ ਫਿਰ ਤੁਹਾਨੂੰ ਇਹਦੇ ਬਾਰੇ ਵਿੱਚ ਚਿਕਿਤਸਾ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਆਯੁਰਵੈਦਿਕ ਟਰੀਟਮੈਂਟ ਜਿਹੜਾ ਹੈਗਾ ਇਹਦੇ ਵਿੱਚ ਬਹੁਤ ਅੱਛੇ ਰਿਜ਼ਲਟਸ ਦਿੰਦਾ ਹੈ ਕਿਉਂਕਿ ਸਾਰੀ ਮੈਡੀਸਿਨਸ ਹਰब्स ਬੇਸਡ ਹੁੰਦੀਆਂ ਹੈਗੀਆਂ ਔਰ ਮੈਕਸਿਮਮ ਫਾਲੋਡ ਬਾਈ ਹੋਮ ਰੈਮਡੀਜ਼ ਹੁੰਦੀਆਂ ਨੇ ਕਿ ਘਰ ਵੀ ਤੁਸੀਂ ਕੁਝ ਉਹ ਉਹਦੇ ਚੀਜ਼ਾਂ ਚ ਫਾਲੋਅ ਅਪਸ ਲੈਣੇ ਹੁੰਦੇ ਨੇ ਔਰ ਜਿਹੜੀਆਂ ਉਹੀ ਚੀਜ਼ਾਂ ਯੂਜ਼ ਕਰਦੇ ਹੈਗੇ ਆਪਾਂ ਜ਼ਿਆਦਾਤਰ ਜਿਹੜੀਆਂ ਤੁਸੀਂ ਨੋਰਮਲ ਇੱਕ ਕਿਚਨ ਚ ਯੂਜ਼ ਕਰਦੇ ਹੋ ਜਿਵੇਂ ਜਿੰਜਰ ਯੂਜ਼ ਕਰਦੇ ਹੋ ਜਿੰਜਰ ਮਤਲਬ ਹਲਦੀ ਯੂਜ਼ ਕੀਤਾ ਜਾਂਦਾ ਹੈਗਾ ਜਾਂ ਤુલਸੀ ਯੂਜ਼ ਕੀਤੀ ਜਾਂਦੀ ਹੈ ਹਲਦੀ ਯੂਜ਼ ਕੀਤੀ ਜਾਂਦੀ ਹੈ ਜਾਂ ਗੁੜ ਦੀ ਚਿਕਿਤਸਾ ਆਪਾਂ ਇਹਦੇ ਚ ਯੂਜ਼ ਕਰਦੇ ਹੈਗੇ ਇਦਾਂ ਦੀਆਂ ਚੀਜ਼ਾਂ ਆਪਾਂ ਯੂਜ਼ ਕਰਦੇ ਹਨ ਔਰ ਬਹੁਤ ਅੱਛਾ ਰਿਜ਼ਲਟ ਦਿੰਦੇ ਬਿਕੋਜ਼ ਥੀਸ 올 ਥਿੰਗਸ ਆ ਜਿਤਨੀਆਂ ਵੀ ਹੈਗੀਆਂ ਇਹਦਾ ਦੇ ਕੋਈ ਵੀ ਸਾਈਡ ਇਫੈਕਟਸ ਨਹੀਂ ਹੈਗੇ ਔਰ ਐਟ ਲੀਸਟ ਤੁਹਾਨੂੰ ਬਾਅਦ ਚ ਕਿਸੇ ਵੀ ਹੋਰ ਬਿਮਾਰੀ ਦੇ ਨਾਲ ਅ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਬਿਲਕੁਲ ਇੱਕ ਤਰ੍ਹਾਂ ਤੋਂ ਜੁੜਨੀਆਂ ਹੀ ਹਨ ਕਿ ਤੁਸੀਂ ਕਈ ਵਾਰੀ ਇਦਾਂ ਹੁੰਦਾ ਹੈ ਆਪਾਂ ਇਲਾਜ ਇੱਕ ਬਿਮਾਰੀ ਦਾ ਕਰਾਉਂਦੇ ਨੇ ਲੇਕਿਨ ਆਪਾਂ ਨੂੰ ਬਾਅਦ ਚ ਦੋ ਚਾਰ ਬਿਮਾਰੀਆਂ ਹੋਰ ਲੱਗ ਜਾਂਦੀਆਂ ਇਹਦੇ ਨਾਲ ਤੁਹਾਡਾ ਸ਼ਰੀਰ ਜਿਹੜਾ ਹੈ ਉਹ ਵੀ ਸਾਫ਼ ਹੋਏਗਾ ਆਯੁਰਵੇਦ ਨਾਲ ਉਲਟਾ ਹੁੰਦਾ ਹੈ ਕਿ ਤੁਸੀਂ ਬਿਮਾਰੀ ਦਾ ਚਾਹੇ ਇੱਕ ਦਾ ਇਲਾਜ ਕਰਾ ਰਹੇ ਹੋ ਲੇਕਿਨ ਜੇ ਤੁਹਾਨੂੰ ਦੂ ਦੇ ਨਾਲ ਇੱਕ ਦੋ ਹੋਰ ਵੀ ਨਾਰਮਲ ਬਿਮਾਰੀਆਂ ਹੈਗੀਆਂ ਤਾਂ ਉਹ ਵੀ ਬਿਲਕੁਲ ਠੀਕ ਹੋ ਜਾਂਦੀਆਂ ਕੀ ਬਤਾ ਕੀ ਬਤਾ ਅੱਛਾ ਤੇ ਇੱਕ ਗੱਲ ਕੀਤੀ ਜਾਵੇ ਤੁਸੀਂ ਆਯੁਰਵੈਦਿਕ ਦੇ ਵਿੱਚ ਬਹੁਤ ਵਧੀਆ ਨੌਲੇਜ ਦੇ ਰਹੇ ਹੋ ਜੇ ਗੱਲ ਕੀਤੀ ਜਾਵੇ ਖਾਂਸੀ ਜ਼ੁਕਾਮ ਤੁਹਾਡੇ ਹਿਸਾਬ ਦੇ ਨਾਲ ਖਾਂਸੀ ਜ਼ੁਕਾਮ ਜਿਹੜੀ ਇੱਕ ਬਿਮਾਰੀ ਹੈ ਨਾਰਮਲ ਬਿਮਾਰੀ ਹੈ ਇਹ ਤੁਹਾਡੇ ਹਿਸਾਬ ਨਾਲ ਇੱਕ ਨਾਰਮਲ ਬਿਮਾਰੀ ਹੀ ਹੈ ਜਾਂ ਕੋਈ ਗੰਭੀਰ ਸਮੱਸਿਆ ਵੀ ਹੋ ਸਕਦੀ ਹੈ ਜੀ ਦੇਖੋ ਜੇ ਥੋੜੇ ਸਮੇਂ ਲਈ ਹੈ ਕਿ ਜਦੋਂ ਮੌਸਮ ਬਦਲਿਆ 2-4 ਦਿਨ ਰਹੀ ਤਾਂ ਨਾਰਮਲ ਹੈਗੀ ਜੇ ਇਹ ਤੁਹਾਨੂੰ ਹਮੇਸ਼ਾ ਰਹਿ ਰਹੀ ਹੈ ਬਹੁਤ ਲੰਬਾ ਸਮੇਂ ਹੀ ਰਹੀ ਹੈ ਤੁਸੀਂ ਇਲਾਜ ਵੀ ਕਰਾ ਰਿਆ ਫਿਰ ਵੀ ਠੀਕ ਨਹੀਂ ਹੋ ਰਹੀ ਤਾਂ ਤੁਸੀਂ ਬਾਰ ਬਾਰ ਇਹਦਾ ਇਲਾਜ ਵੀ ਕਰਾਈ ਜਾ ਰਹੇ ਹੋ ਔਰ ਇਹ ਵੱਧਦੀ ਜਾ ਰਹੀ ਹੈ ਕਿ ਇਹਦਾ ਕੋਈ ਪ੍ਰੋਪਰਲੀ ਤੁਹਾਨੂੰ ਸਮਾਧਾਨ ਨਹੀਂ ਮਿਲ ਰਿਹਾ ਫਿਰ ਤੁਹਾਨੂੰ ਡੈਫੀਨੇਟਲੀ ਨੂੰ ਐਜ਼ ਅ ਇੱਕ ਡਿਜ਼ੀਜ਼ ਸਮਝ ਕੇ ਪ੍ਰੋਪਰਲੀ ਦਾ ਟ੍ਰੀਟਮੈਂਟ ਅੰਜਿਮੇਤੀ ਆਪਾਂ ਗੱਲ ਕੀਤੀ ਸਾਹ ਚੜਨ ਦੀ ਸਾਹ ਫੁੱਲਣ ਦੀ ਜਿਹੜੀ ਇੱਕ ਬਿਮਾਰੀ ਹੈ ਪਹਿਲਾਂ ਬਜ਼ੁਰਗਾਂ ਦੇ ਵਿੱਚ ਤਾਂ ਆਪਾਂ ਦੇਖਦੇ ਸੀਗੇ ਪੋੜੀਆਂ ਚੜਦੇ ਸੀਗੇ ਸਾਹ ਚੜਨ ਲੱਪ ਜਾਂਦਾ ਸੀ ਪਰ ਕਿਤਨਾ ਕਿਤੇ ਹੁਣ ਬੱਚਿਆਂ ਦੇ ਵਿੱਚ ਵੀ ਜਿਹੜੀ ਇਹ ਬਿਮਾਰੀ ਨਾਰਮਲ ਦੇਖਣ ਨੂੰ ਮਿਲ ਰਹੀ ਹੈ ਕਿ ਬੱਚੇ ਵੀ ਜਿਹੜੇ ਨੇ ਕਹਿੰਦੇ ਨੇ ਕਿ ਮਮਾ ਮੈਂ ਥੋੜੀ ਦਰ ਖੇលਿਆ ਤੇ ਮੈਂ ਪਪਾ ਖੇលਿਆ ਥੋੜੀ ਦਰ ਤੇ ਮੈਨੂੰ ਸਾਹ ਜ ਬੜਾ ਚੜਦਾ ਪਿਆ ਨੇ ਬੱਚਿਆਂ ਦੇ ਵਿੱਚ ਵੀ ਨਾਰਮਲ ਪ੍ਰੋਬਲਮ ਹੋ ਗਈ ਜੀ ਬੱਚਿਆਂ ਦੇ ਵਿੱਚ ਕਿਉਂਕਿ ਇਹ ਸਾਰੀ ਚੀਜ਼ ਹੁਣ ਆਲਮੋਸਟ ਇੰਪਾਵਰਡ ਹੋ ਗਈ ਬਈ ਬੈਡ ਲਾਈਫ ਸਟਾਈਲ ਕਿਉਂਕਿ ਆਪਾਂ ਜਿਹੜ ਦੇ ਫੋਨ ਗੇਮਸ ਜਾਂ ਮੋਬਾਈਲ ਜਾਂ ਇੰਟਰਨੈਟ ਹੈ ਨਾ ਪੁਰਾਣੇ ਟਾਈਮ 'ਚ ਬੱਚੇ ਬਾਹਰ ਖੇਲਦੇ ਸੀ ਗਰਾਊਂਡ ਵਰਕ ਕਰਦੇ ਸੀ ਔਰ ਧੁੱਪ 'ਚ ਜਾਂਦੇ ਸੀ ਅੱਜ ਕੱਲ ਕੋਈ ਵੀ ਬੱਚਾ ਧੁੱਪ ਨਹੀਂ ਸੇਕਦਾ ਔਰ ਪੁਰਾਣੇ ਟਾਈਮ 'ਚ ਆਪਾਂ ਬਿਲਕੁਲ ਹੋਲ ਸਮ ਗ੍ਰੇਨਸ ਗ੍ਰੇਨ ਲੰਦੇ ਸੀ ਅਨਾਜ ਲੰਦੇ ਸੀ ਔਰ ਨਾਰਮਲ ਜਿੰਨੀ ਵੀ ਪਲਸਿਸ ਜਾਂ ਇਦਾਂ ਦੀਆਂ ਚੀਜ਼ਾਂ ਖਾਂਦੇ ਸੀ ਅੱਜ ਕੱਲ ਬੱਚੇ ਬਹੁਤ ਜ਼ਿਆਦਾ ਪੀਜ਼ਾ 버ਗਰ ਪੇਸਟਰੀ ਚੀਜ਼ ਇਦਾਂ ਦੀਆਂ ਚੀਜ਼ਾਂ 스낵ਸ ਇਦਾਂ ਕੋਲ ਡਰਿੰਕਸ ਇਦਾਂ ਦੀਆਂ ਚੀਜ਼ਾਂ ਲੈਂਦੇ ਨੇ ਤਾਂ ਕਿ ਕਿਤੇ ਨਾ ਕਿਤੇ ਇਮਿਊਨਿਟੀ ਬਹੁਤ ਹੱਦ ਤੱਕ ਕੰਪਰੋਮਾਈਜ਼ਡ ਹੈਗੀ ਔਰ ਬੱਚਿਆਂ ਚ ਜਿਹੜੀ ਹੈਗੀ ਸਟਰਨਿੰਗ ਨਹੀਂ ਹੋ ਪਾਂਦੀ ਹੈਗੀ ਜਦੋਂ ਤੁਸੀਂ ਬਾਹਰ ਅਚੇ ਇੱਕ ਖੁੱਲੀ ਹਵਾ ਚ ਨਹੀਂ ਜਾਓਗੇ ਤਾਂ ਤੁਹਾਨੂੰ ਬੋਡੀ ਨੂੰ ਫੇਫੜਿਆਂ ਨੂੰ ਜਿੰਨੀ ਆਕਸੀਜਨ ਚਾਹੀਦੀ ਉਹ ਨਹੀਂ ਮਿਲਣੀ ਹੈਗੀ ਪੂਰੇ ਲੈਵਲ ਤੇ ਮੈਂ ਤੁਹਾਡੇ ਕਹਿਣ ਦਾ ਮਤਲਬ ਸਿੱਧਾ ਸਿੱਧਾ ਜਿਹੜਾ ਅੱਜ ਦਾ ਲਾਈਫ ਸਟਾਈਲ ਤੇ ਪਹਿਲਾਂ ਦੇ ਲਾਈਫ ਸਟਾਈਲ ਦੇ ਵਿੱਚ ਕਾਫੀ ਚੇਂਜਿੰਗ ਆ ਚੁੱਕਾ ਹੈ ਜੀ ਜੀ ਬਹੁਤ ਜ਼ਿਆਦਾ ਚੇਂजेस ਹੈਗੀਆਂ ਔਰ ਆਲਮੋਸਟ ਜਿਹੜੀ ਅੱਜ ਹੈਗੀਆਂ ਹੈਗੀਆਂ ਇਹ ਫਾਲੋਡ ਬਾਈ बैड ਲਾਈਫ ਸਟਾਈਲ ਹੀ ਹੈਗੀਆਂ ਜੀ ਅੱਛਾ ਜੇਕਰ ਗੱਲ ਕੀਤੀ ਜਾਵੇ ਅਸਥਮਾ ਦੀ ਅਸਥਮਾ ਦੇ ਕਾਰਨ ਆਪਾਂ ਦੇਸ਼ ਭਰ ਦੇ ਵਿੱਚ ਤੇ ਗੱਲ ਕੀਤੀ ਜਾਵੇ ਲੱਖਾਂ ਮੌਤਾਂ ਹੁੰਦੀਆਂ ਨੇ ਅਸਥਮਾ ਦੇ ਕਾਰਨ ਕੀ ਆਪਾਂ ਲੱਖਾਂ ਲੋਕਾਂ ਦੇ ਵਿੱਚੋਂ ਕੁਝ ਲੋਕਾਂ ਦੀ ਜਿਹੜੀ ਅਸਥਮਾ ਦੇ ਜਿਹੜੇ ਕਾਰਨ ਜਾਨ ਜਿਹੜੀ ਜਾ ਰਹੀ ਹੈ ਉਹਨਾਂ ਨੂੰ ਆਪਾਂ ਬਚਾ ਸਕਦੇ ਹਾਂ ਬਿਲਕੁਲ ਬਿਲਕੁਲ ਆਯੁਰਵੇਦ ਦੇ ਵਿੱਚ ਅਸਥਮਾ ਦਾ ਬਹੁਤ ਅੱਛਾ ਟਰੀਟਮੈਂਟ ਹੈਗਾ ਦੇਖੋ ਲੇਕਿਨ ਅਸਥਮਾ ਵਾਲੇ ਪੇਸ਼ੈਂਟਸ ਨੂੰ ਕੁਝ ਪ੍ਰੀਕਾਸ਼ਨਸ ਹਮੇਸ਼ਾ ਲੈਣੀਆਂ ਚਾਹੀਦੀਆਂ ਅਸਥਮਾ ਵਾਲੇ ਪੇਸ਼ੈਂਟ ਨੂੰ ਠੰਡਾ ਪਾਣੀ ਠੰਡਾ ਕੋਲਡ ਟੈਂਪਰੇਚਰ ਕੋਲਡ ਵੈਦਰ ਜਾਂ ਬਿਲਕੁਲ ਪਤਲੇ ਕਪੜੇ ਇਦਾਂ ਦੀਆਂ ਚੀਜ਼ਾਂ ਤੋਂ ਜਾਂ ਬਾਸੀ ਖਾਣਾ ਨਾਰਮਲ ਟੈਂਪਰੇਚਰ ਤੋਂ ਠੰਡੇ ਟੈਂਪਰੇਚਰ ਤੋਂ ਵੀ ਬਿਲੋ ਖਾਣਾ ਇਦਾਂ ਦੀਆਂ ਚੀਜ਼ਾਂ ਤੋਂ ਉਹਨਾਂ ਨੂੰ ਬ ਚੀਜ਼ਾਂ ਬਹੁਤ ਅੱਛੀਆਂ ਹੈਗੀਆਂ ਚਾਹੇ ਖਾਣਾ ਗਰਮ ਹੋਵੇ ਚਾਹੇ ਵੈਦਰ ਗਰਮ ਹੋਵੇ ਤੁਸੀਂ ਦੇਖੋਗੇ ਕਿ ਜਿੰਨੂੰ ਵੀ ਅਸਥਮਾ ਦੀ ਪ੍ਰੋਬਲਮ ਹੈਗੀ ਉਹਨੂੰ ਗਰਮ ਐਟਮੋਸਫੇਅਰ 'ਚ ਉਹ ਦਿੱਕਤ ਨਹੀਂ ਹੁੰਦੀ ਹੈਗੀ ਜੀ ਲੇਕਿਨ ਜਦੋਂ ਹੀ ਉਹ ਠੰਡੀ ਚੀਜ਼ 'ਚ ਕੋਲਡ ਟੈਂਪਰੇਚਰ 'ਚ ਚਲੇ ਜਾਂਦੇ ਹੈਗੇ ਉਦੋਂ ਉਹਨਾਂ ਨੂੰ ਦਿੱਕਤ ਜ਼ਿਆਦਾ ਆ ਜਾਂਦੀ ਹੈ ਔਰ ਇਦਾਂ ਦੇ ਪੇਸ਼ੈਂਟਸ ਲਈ ਮਿਲਕ ਪ੍ਰੋਡਕਟ ਜਿਹੜੇ ਹੈਗੇ ਉਹ ਸਹੀ ਨਹੀਂ ਹੈਗੇ ਦੁੱਧ ਤੇ ਦੁੱਧੀਆਂ ਬਣੀਆਂ ਚੀਜ਼ਾਂ ਠੀਕ ਨਹੀਂ ਹੈਗੀਆਂ ਔਰ ਜਿਵੇਂ ਕੋਲਡ ਡਰਿੰਕ ਹੋ ਗਿਆ ਜਾਂ ਕੋਈ ਠੰਡੇ ਕੋਲ ਟੈਂਪਰੇਚਰਡ ਜੂਸਿਸ ਹੋ ਗਏ ਉਹ ਚੀਜ਼ਾਂ ਠੀਕ ਨਹੀਂ ਹੈਗੀਆਂ ਉਹਨਾਂ ਲਈ ਸੂਪ ਬਹੁਤ ਅچھے ਹੈਗੇ ਗਰਮ ਪਾਣੀ 'ਚ ਲੈਮਨ ਜਾਂ ਫਿਰ ਹਨੀ ਲੈ ਕੇ ਉਹਦਾ ਉਪਯੋਗ ਕਰ ਸਕਦੇ ਨੇ ਉਹ ਬਹੁਤ ਅੱਛਾ ਟ੍ਰੀਟਮੈਂਟ ਹੈਗਾ ਉਹਨਾਂ ਲਈ ਇੱਕ ਬਹੁਤ ਅੱਛ ਘੂਮ ਰੈਮਡੀ ਇਹ ਜੋ ਆਪਣੇ ਆਪ ਘਰ ਬਣਾ ਲੈਣ ਥੋੜਾ ਜਿਹਾ ਗੁੜ ਲੈ ਸਕਦੇ ਨੇ ਗੁੜ ਦੇ ਨਾਲ ਉਹ ਸੌਂਠ ਜਿਹਨੂੰ ਆਪਾਂ ਸੁੰਡ ਕਹਿ ਦਿੰਦੇ ਹੈਗੇ ਅਦਰਕ ਦਾ ਪਾਊਡਰ ਉਹ ਮਿਕਸ ਕਰਕੇ ਨਾਲ ਥੋੜੀ ਜਿਹੀ ਅਜਵਾਈਨ ਮਿਕਸ ਕਰਕੇ ਉਹਨੂੰ ਮਿਕਸ ਕਰਕੇ ਉਹਦੀਆਂ ਟੈਬਲੇਟਸ ਬਣਾ ਲੈਣੀਆਂ ਛੋਟੀਆਂ ਗੋਲੀਆਂ ਬਣਾ ਲੈਣ ਜਦੋਂ ਵੀ ਉਹ ਖਾਣਾ ਖਾ ਲੈਣ ਉਸ ਤੋਂ ਥੋੜੀ ਦੇਰ ਬਾਅਦ ਉਹ ਦੋ ਦੋ ਤਿੰਨ ਤਿੰਨ ਟੈਬਲੇਟਸ ਜਿਹੜੀਆਂ ਹੈਗੀਆਂ ਚੂ ਕਰ ਸਕਦੇ ਨੇ ਜਾਂ ਉਹਨਾਂ ਨੂੰ ਚੂਸ ਕੇ ਖਾ ਸਕਦੇ ਨੇ ਉਹ ਬਹੁਤ ਅੱਛੀ ਰੈਮਡੀ ਹੈਗੀ ਇਹਦਾ ਨਹੀਂ ਬਸ ਅੱਛਾ ਮੈਂ ਇੱਕ ਚੀਜ਼ ਹੋਰ ਮੇਰੇ ਦਿਮਾਗ ਚ ਆਈ ਜਿਵੇਂ ਕਿ ਕਹਿ ਲਓ ਕਿ ਪੁਰਾਣੇ ਜ਼ਮਾਨੇ ਦੇ ਕਦੇ ਵੀ ਉਹਨਾਂ ਨਾਲ ਪਈ ਬਿਮਾਰੀ ਕਦੇ ਦੇਖਣ ਚ ਨਹੀਂ ਮਿਲੀ ਸਾਨੂੰ ਪਰ ਅੱਜ ਦੀ ਰੇਟ ਦੇ ਵਿੱਚ ਕਈ ਵਾਰੀ ਕਹਿ ਸਕਦੇ ਹਾਂ ਬਜ਼ੁਰਗਾਂ ਨੂੰ ਵੀ ਉਹ ਬਿਮਾਰੀਆਂ ਹੋ ਰਹੀਆਂ ਨੇ ਮਤਲਬ ਪਹਿਲਾਂ ਦੇ ਬਜ਼ੁਰਗਾਂ ਚ ਹੁੰਦੇ ਬਜ਼ੁਰਗਾਂ ਚ ਫਰਕ ਆ ਚੁੱਕਿਆ ਬਿਲਕੁਲ ਬਿਲਕੁਲ ਹੁਣ ਬਹੁਤ ਜ਼ਿਆਦਾ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਇਮਿਊਨਿਟੀ ਬਹੁਤ ਹੱਦ ਤੱਕ ਕੰਪਰੋਮਾਈਜ਼ਡ ਹੈ ਹੁਣ ਆਪਾਂ ਇੰਡੋਰ ਰਹਿੰਦੇ ਹੈਗੇ ਪਹਿਲੇ ਜ਼ਿਆਦਾਤਰ ਆਊਟਡੋਰ ਰਹਿੰਦੇ ਸੀ ਤੁਸੀਂ ਦੇਖਿਆ ਹੋਣਾ ਪੁਰਾਣੇ ਟਾਈਮ 'ਚ ਆਪਣੇ ਕਿਚਨ ਵੀ ਬਾਹਰ ਹੁੰਦੇ ਸੀ ਜੇ ਡਾਇਰੈਕਟ ਸਨਲਾਈਟ ਪੈਂਦੀ ਸੀ ਆਪਣੇ ਖਾਣਾ ਬਣਾਉਣ ਵਾਲੇ ਬਰਤਨ ਡਿਫਰੈਂਟ ਹੁੰਦੇ ਸੀ ਜਦੋਂ ਦੋ ਦੋ ਦਿਨ ਚਲਾਉਂਦੇ ਹੈਗੇ ਉਹ ਬਾਸੀ ਹੋ ਜਾਂਦਾ ਆਪਣੇ ਆਪਾਂ ਨੂੰ ਇਹ ਫੀਲ ਹੁੰਦਾ ਕਿ ਉਹ ਫ੍ਰਿਜ ਰੱਖਿਆ ਤਾਂ ਨਾਰਮਲ ਹੈਗਾ ਉਹ ਨਾਰਮਲ ਨਹੀਂ ਹੁੰਦਾ ਜਦੋਂ ਵੀ ਤੁਸੀਂ ਬਾਸੀ ਕੋਇਆ ਵਾਇਆ ਖਾਣਾ ਖਾਓਗੇ ਉਹਦੇ ਨਾਲ ਤੁਹਾਨੂੰ ਬਾਤ ਵਿਕਾਰ ਆ ਨਹੀਂ ਆਣਾ ਹੈਗਾ ਔਰ ਅਸਥਮਾ ਵਾਲੇ ਪੇਸ਼ੈਂਟਸ ਲਈ ਇਹ ਐਜ਼ ਅ ਪాయిਜ਼ਨ ਵਰਕ ਕਰਦਾ ਹੈਗਾ ਜੀ ਅਜਾ ਜੇਕਰ ਗੱਲ ਕੀਤੀ ਜਾਵੇ ਗਰਮੀਆਂ ਜੜੀਆਂ ਨੇ ਕਾਫੀ ਜੜੀਆਂ ਇਸ ਵळे ਗਰਮੀ 45 ਡਿਗਰੀ ਟੈਂਪਰੇਚਰ ਹੈ ਪਰ ਕਿਤਨਾ ਕਿਤੇ ਕਹਿ ਸਕਦੇ ਆ ਗਰਮੀਆਂ ਦੇ ਵਿੱਚ ਕਈ ਦਵਾਈਆਂ ਜੜੀਆਂ ਨੇ ਗਲਤ ਅਸਰ ਕਰ ਦਿੰਦੀਆਂ ਨੇ ਜਿਹਦੇ ਕਰਕੇ ਕੋਈ ਕਹਿ ਸਕਦੇ ਨੇ ਸਰੀਰਿਕ ਰੋਗ ਜਿਹੜੇ ਨੇ ਗਲਤ ਲੱਗ ਜਾਂਦੇ ਨੇ ਪਰ ਤੁਹਾਡਾ ਇਹ ਦਵਾਈਆਂ ਦੇ ਨਾਲ ਕੁਝ ਅਜੀਹਾ ਤਾਂ ਨਹੀਂ ਹੋ ਸਕਦਾ ਦਰਸ਼ਕ ਜਿਹੜੇ ਨੇ ਉਹਨਾਂ ਦੇ ਮੰਨਾਂ ਦੇ ਵਿੱਚ ਜਿਹੜੀ ਗੱਲ ਇਹ ਜਿਹੜੀ ਜ਼ਰੂਰ ਖਟਕਦੀ ਹੋਏ ਨਹੀਂ ਤਾਂ ਤਾਂ ਦੇਖੋ ਕੁਝ ਨਹੀਂ ਹੁੰਦਾ ਕਿ ਗਰਮੀਆਂ ਹੈਗੀਆਂ ਦਾ ਆਯੁਰਵੇਦਿਕ ਦਵਾਈਆਂ ਜਿਹੜੀਆਂ ਹੈਗੀਆਂ ਉਹ ਨਹੀਂ ਖਾਣੀਆਂ ਚਾਹੀਦੀਆਂ ਜਾਂ ਕੁਝ ਨਹੀਂ ਹੈਗਾ ਇਹ ਸਾਰੀਆਂ ਸੇਫ ਮੈਡੀਕੇਸ਼ਨਸ ਹੁੰਦੀਆਂ ਹੈਗੀਆਂ ਔਰ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ ਕਿ ਆਯੁਰਵੇਦਿਕ ਮੈਡੀਸਨ ਜਿਹੜਾ ਹੈਗਾ ਉਹਨਾਂ ਦਾ ਜ਼ਿਆਦਾਤਰ ਜਿਹੜਾ ਬੇਸ ਹੈਗਾ ਉਹ ਜਿਵੇਂ ਆਪਾਂ ਹਰਬਸ ਯੂਜ਼ ਕਰਦੇ ਹੈਗੇ ਕਿਚਨ ਚੋਂ ਮੈਕਸਿਮਮ ਬੇਸ ਉਹਨਾਂ ਦਾ ਉਹੀ ਚੀਜ਼ ਹੁੰਦੀ ਹੈਗੀ ਕਿਉਂਕਿ ਜੇ ਤੁਸੀਂ ਖਾਣੇ 'ਚ ਯੂਜ਼ ਕਰ ਰਹੇ ਹੋ ਤਾਂ ਤੁਸੀਂ ਐਜ਼ ਅ ਮੈਡੀਸਨ ਫਾਰਮ 'ਚ ਲੈ ਰਹੇ ਹੋ ਤਾਂ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਡਿਫਰੈਂਸ ਨਹੀਂ ਹੈਗਾ ਜੇ ਤੁਸੀਂ ਅੰਡਰ ਪ੍ਰੋਪਰ ਗਾਈਡੈਂਸ ਲੈ ਰਹੇ ਹੋ ਤਾਂ ਇਹ ਕੋਈ ਨੁਕਸਾਨੀ ਨਹੀਂ ਕਰਦੀਆਂ ਉਲਟਾ ਇਹਨਾਂ ਦੇ ਬਹੁਤ ਐਕਸਟਰਾ ਬੈਨੀਫਿਟਸ ਹੁੰਦੇ ਨੇ ਠੀਕ ਹੈ ਸੋ ਜਾਣਦੇ ਜਾਂਦੇ ਮੈਂ ਕਹਿੰਦਾ ਦਰਸ਼ਕ ਜਿਹੜੇ ਨੇ ਉਹ ਵੀਡੀਓ ਦੇਖਦੇ ਹੋਣਗੇ ਉਹਨਾਂ ਨੂੰ ਇੱਕ ਕਹਿ ਸਕਦੇ ਆਸ ਹੋਏਗੀ ਤੁਹਾਡੇ ਤੋਂ ਮੈਨੂੰ ਇਹ ਦੱਸੋ ਕਿ ਘਰੇਲੂ ਨੁਸਖਾ ਜਿਹੜਾ ਅਸੀਂ ਦੱਸ ਸਕੀਏ ਕਿ ਜਿਹੜੇ ਖਾਂਸੀ ਜ਼ੁਕਾਮ ਅਰੇਸ਼ਾ ਜਿਹੜਾ ਸਾਹ ਫੁੱਲਦਾ ਵਲੋਂ ਕਹਿੰਦਾ ਉਹਦੇ ਉੱਤੋਂ ਜਿਹੜਾ ਹੈ ਕਹਿ ਸਕਦੇ ਸਮਾਧਾਨ ਪਾ ਸਕਣ ਘਰ ਜੇ ਮੈਂ ਅਸਥਮਾ ਦੀ ਗੱਲ ਕਰਾਂ ਅਸਥਮਾ ਲਈ ਮੈਂ ਤੁਹਾਨੂੰ ਬਹੁਤ ਅਚੀ ਹੋਮ ਰੈਮੇਡੀ ਹੋਣੀ ਥੋੜੀ ਦੇਰ ਦਸ ਕੇ ਹਟੀ ਹੈ ਇਸ ਤੇ ਇਲਾਵਾ ਤੁਸੀਂ ਇੱਕ ਹੋਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸ਼ਹਿਦ ਲੈ ਲਓ ਇੱਕ ਚਮਚ ਔਰ ਦਾਲਚੀਨੀ ਪਾਊਡਰ ਇੱਕ ਚਮਚ ਦਾ ਚੌਥਾ ਹਿੱਸਾ ਲੈ ਲਓ ਉਹਨਾਂ ਦੋਨਾਂ ਨੂੰ ਮਿਕਸ ਕਰੋ ਔਰ ਸਵੇਰੇ ਖਾਲੀ ਪੇਟ ਜਿਹੜਾ ਹੈਗਾ ਤੁਸੀਂ ਉਹਨੂੰ ਖਾਣਾ ਹੈਗਾ ਔਰ ਉਹਦੇ ਅੱਧੇ ਘੰਟੇ ਦੇ ਵਿੱਚ ਤੁਸੀਂ ਕੋਈ ਪਾਣੀ ਨਹੀਂ ਪੀਣਾ ਕੋਈ ਚੀਜ਼ ਯੂਜ਼ ਨਹੀਂ ਕਰਨੀ ਇਹ ਅਸਥਮਾ ਲਈ ਬਹੁਤ ਅਚੀ ਬੈਸਟ ਰੈਮੇਡੀ ਹੈਗੀ ਜਿਨ੍ਹਾਂ ਪੇਸ਼ੈਂਟਸ ਨੂੰ ਪ੍ਰੋਬਲਮ ਹੈਗੀ ਕਿ ਉਹਨਾਂ ਨੂੰ ਸਾਹ ਬੰਦ ਹੋ ਜਾਂਦਾ ਜ਼ੁਕਾਮ ਰਹਿੰਦਾ ਹੈਗਾ ਰਾਤ ਨੂੰ ਸਾਈਨਸ ਰੇਸ਼ਾ ਬਲਗਮ ਹੈਗੀ ਤੁਸੀਂ ਰਾਤ ਨੂੰ ਸੌਣੇ ਤੋਂ ਪਹਿਲਾਂ 2-4 ਮਿੰਟ ਭਾਫ਼ ਲੈ ਲਓ ਪਲੇਨ ਵਾਟਰ ਦੀ ਸਿੰਪਲ ਪਾਣੀ ਔਰ ਜਦੋਂ ਤੁਸੀਂ ਸੋਣਾ ਹੈਗਾ ਉਦੋਂ ਤੁਸੀਂ ਜਾਂ ਤਾਂ ਗਾਂ ਦਾ ਘਿਓ ਯੂਜ਼ ਕਰ ਲਓ ਜਾਂ ਬਦਾਮ ਦਾ ਤੇਲ ਯੂਜ਼ ਕਰ ਲਓ ਉਹਦੀਆਂ 2-2 3-3 ਡ੍ਰੌਪਸ ਜਿਹੜੀਆਂ ਤੁਸੀਂ ਨੱਕ ਚ ਪਾਓ ਤੁਹਾਨੂੰ ਸਾਰੀ ਰਾਤ ਤੋਡੀ ਬਰੀਦੀਂਗ ਚ ਕੋਈ ਪ੍ਰੋਬਲਮ ਨਹੀਂ ਆਏਗੀ ਨੱਕ ਬੰਨ ਨਹੀਂ ਹੋਏਗਾ ਕੋਈ ਵੀ ਨੈਜ਼ਲ ਬਲੋਕੇਜਸ ਨਹੀਂ ਆਣਗੀਆਂ। ਕੀ ਬਾਤ ਹੈ ਬਹੁਤ ਧੰਨਵਾਦ ਨਾ ਗੱਲਬਾਤ ਕਰਕੇ ਵਧੀਆ ਲੱਗਿਆ ਸੋ ਮੈਨੂੰ ਇੱਕ ਵਾਰੀ ਲਾਸਟ ਵਿੱਚ ਇੱਕ ਹੋਰ ਮੈਂ ਕਹਿ ਸਕਦਾ ਛੋਟਾ ਇੱਕ ਸਵਾਲ ਹੈ ਕਿ ਕਹਿੰਦੇ ਆਯੁਰਵੈਦਿਕ ਦਵਾਈਆਂ ਜਿਹੜੀਆਂ ਨੇ ਬਹੁਤ ਗਰਮ ਹੁੰਦੀਆਂ ਨੇ ਕਹਿੰਦੇ ਕਿ ਇਹਦੇ ਨਾਲ ਕੋਈ ਹੋਰ ਵੀ ਜਿਹੜੇ ਰੋਗ ਨਾਲ ਜੁੜ ਜਾਂਦੇ ਨੇ ਆਯੁਰਵੈਦਿਕ ਦਵਾਈਆਂ ਕਿਉਂਕਿ ਇਹ ਅਸੀਂ ਨਹੀਂ ਕਹਿ ਰਹੇ ਕਮੈਂਟ ਬਾਕਸ ਵਿੱਚ ਕਰਕੇ ਲੋਕ ਬਹੁਤ ਸਾਰੇ ਪੁੱਛਦੇ ਨੇ ਕਿ ਆਯੁਰਵੈਦਿਕ ਦਵਾਈਆਂ ਬਹੁਤ ਗਰਮ ਹੁੰਦੀਆਂ ਨੇ ਇਹਦੇ ਨਾਲ ਕਾਫੀ ਨੁਕਸਾਨ ਵੀ ਹੁੰਦਾ ਹੈ ਕਿ ਵਾਕਈ ਇਹ ਗ ਨਹੀਂ ਬਿਲਕੁਲ ਨਹੀਂ ਇਹ ਗੱਲ ਮੇਰੇ ਹਿਸਾਬ ਨਾਲ ਤਾਂ ਬਿਲਕੁਲ ਝੂਠੀ ਹੈਗੀ ਕਿਉਂਕਿ ਲੋਕ ਕੁਝ ਇਦਾਂ ਦੇ ਵੀ ਹੁੰਦੇ ਹੈਗੇ ਜਿਹੜੇ ਆਯੁਰਵੇਦ ਨੂੰ ਪੂਰੀ ਤਰ੍ਹਾਂ ਬਦਨਾਮ ਕਰਨੇ ਦੀ ਕੋਸ਼ਿਸ਼ ਕਰਦੇ ਨੇ ਇਹ ਚੀਜ਼ ਤੁਸੀਂ ਦੇਖ ਹੀ ਚੁੱਕੇ ਹੋ ਪਿਛਲੇ ਲਾਸਟ ਇਅਰ ਜਦੋਂ ਤੋਂ ਕੋਵਿਡ ਸ਼ੁਰੂ ਹੋਇਆ ਹੈਗਾ ਉਦੋਂ ਦੀਆਂ ਹੀ ਆਯੁਰਵੈਦਿਕ ਮੈਡੀਸਿਨਸ ਜਿਹੜੀਆਂ ਹੈਗੀਆਂ ਬਹੁਤ ਜ਼ਿਆਦਾ ਯੂਜ਼ ਟੂ ਆਣਾ ਸ਼ੁਰੂ ਹੋ ਗਈਆਂ ਨੇ ਔਰ ਕਾਫੀ ਪੇਸ਼ੈਂਟਸ ਇਦਾਂ ਦੇ ਵੀ ਹੈਗੇ ਜਿਹੜੇ ਕੋਵਿਡ ਦੇ ਟਾਈਮ 'ਚ ਉਹ ਇਹਨਾਂ ਮੈਡੀਸਿਨਸ ਦੇ ਸੇਫ ਯੂਜ਼ ਦੇ ਨਾਲ ਬਿਲਕੁਲ ਠੀਕ ਹੈਗੇ ਆਯੁਰਵੈਦਿਕ ਮੈਡੀਸਿਨਸ ਇਦਾਂ ਦੀ ਕੋਈ ਨਹੀਂ ਹੁੰਦੀ ਜਾ ਤੁਸੀਂ ਜੇ ਚਿਕਿਤਸਕ ਜੇ ਤੁਸੀਂ ਡਾਕਟਰ ਦੀ ਸਲਾਹ ਦੇ ਅਨੁਸਾਰ ਚਲੋਗੇ ਤਾਂ ਤੁਹਾਨੂੰ ਕਦੇ ਵੀ ਕੋਈ ਦਿੱਕਤ ਨਹੀਂ ਆਏਗੀ ਕਿਸੇ ਤਰ੍ਹਾਂ ਦੀ ਸੋ ਇਹ ਸੀਗੇ ਡਾਕਟਰ ਮੁਕੇਸ਼ ਸ਼ਾਰਦਾ ਜੀ ਡਾਕਟਰ ਸ਼ਾਰਦਾ ਆਯੁਰਵੈਦਿਕ ਹਸਪੀਟਲ ਤੋਂ ਸਾਡੇ ਨਾਲ ਮੌਜੂਦ ਸੀਗੇ ਜਿਨ੍ਹਾਂ ਨੇ ਅੱਜ ਬਹੁਤ ਸਾਰੀਆਂ ਜੜੀਆਂ ਨੇ ਨਾਰਮਲ ਜਿਹੜੀ ਬਿਮਾਰੀ ਅੱਜ ਦੀ ਡੇਟ ਦੇ ਵਿੱਚ ਜਿਹੜੀ ਹੈ ਘਰ ਦੇ ਵਿੱਚ ਬਿਮਾਰੀ ਜਿਹੜੀ ਫੈਲੀ ਹੋਈ ਹੈ ਖਾਂਸੀ ਜ਼ੁਕਾਮ ਰੇਸ਼ਾ ਤੇ ਸਾਹ ਫੁੱਲਣਾ ਉਹਦੇ ਉੱਤੇ ਅੱਜ ਗੱਲਬਾਤ ਕੀਤੀ ਅੱਜ ਸੋ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਇਹਨਾਂ ਨੇ ਐਕਸਪਲੇਨੇਸ਼ਨ ਕੀਤੀ ਹੈ ਸੋ ਬਹੁਤ ਹੀ ਸੋਹਣਾ ਜਿਹੜਾ ਇਲਾਜ ਵੀ ਦੱਸਿਆ ਘਰ ਬੈਠੇ ਘਰੇਲੂ ਨ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉਹ ਨਾਲ ਲੋਕਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ ਜਿਹੜੇ ਕੀ ਇਸ ਬਿਮਾਰੀ ਦੇ ਨਾਲ ਝੁੱਜਦੇ ਪਏ ਨੇ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਇੱਕ ਵਾਰੀ ਫਿਰ ਤੋਂ ਕਹੂੰਗਾ ਸਦਾ ਦੀਆਂ ਹੋਰ ਅਪਡੇਟਸ ਜੁੜੇ ਰ ਬ੍ਰੇਕਿੰਗ ਨਿਊਜ਼ ਪੰਜਾਬ ਦੇ ਨਾਲ ਮੈਂ ਕੀ ਤੁਰਮਾ ਕੈਮਰਾ ਪਰਸਨ ਕੁਲਦੀਪ ਸਿੰਘ ਬਾਦਲ ਦੇ ਨਾਲ